ਮਮਦੋਟ ਦੇ ਵਿੱਚ ਸੜਕਾਂ ਤੇ ਉੱਡਦੀਆਂ ਧੂੜਾਂ, ਪਏ ਹੋਏ ਗੋਡੇ ਗੋਡੇ ਟੋਏ ਤੇ ਲੋਕਾਂ ਦੇ ਰਿਸ਼ਤੇਦਾਰ ਮਮਦੋਟ ਆਉਣ ਨੂੰ ਕਰਦੇ ਨੇ ਤੌਬਾ ਤੌਬਾ। ਬੱਚਿਆਂ ਦੇ ਰਿਸ਼ਤੇ ਨਹੀਂ ਹੋ ਰਹੇ। ਜਿਹੜਾ ਵੀ ਇੱਥੇ ਆਉਂਦਾ, ਬਾਹਰੋਂ ਨਹਾ ਧੋ ਕੇ ਤਿਆਰ ਹੋ ਕੇ ਆਉਂਦਾ ਔਰ ਇੱਥੋਂ ਜੋ ਡਸਟ ਉੱਡਦੀ ਏ, ਜੋ ਘੱਟਾ ਉੱਡਦਾ, ਮਿੱਟੀ ਉੱਡਦੀ ਏ, ਉਹ ਪਵਾ ਕੇ ਲਿਬੜ ਕੇ ਮਮਦੋਟ ਦੇ ਵਿੱਚੋਂ ਵਾਪਸ ਚਲਾ ਜਾਂਦਾ। ਕੌਣ ਆਊਗਾ ਸਾਡੇ ਮਮਦੋਟ ਦੇ ਵਿੱਚ? ਔਰ ਇਸੇ ਕਰਕੇ ਹੀ ਅੱਜ ਲੋਕਾਂ ਨੂੰ ਮਜਬੂਰ ਹੋਣਾ ਪਿਆ, ਮਜਬੂਰ ਹੋ ਕੇ ਧਰਨਾ ਲਾਉਣਾ ਪਿਆ। ਔਰ ਸ਼ਾਇਦ ਲੋਕਾਂ ਦਾ ਇਹ ਸੋਚਣਾ ਵੀ ਸ਼ਾਇਦ ਸਰਕਾਰ ਦੀ ਜਿਹੜੀ ਸੁੱਤੀ ਪਈ ਸਰਕਾਰ ਹੈ, ਸੁੱਤਾ ਪਿਆ ਪ੍ਰਸ਼ਾਸਨ ਹੈ, ਉਹ ਨੀਂਦ ਤੋਂ ਜਾਗ ਪਏ ਔਰ ਸਾਡੇ ਮਸਲੇ ਹੱਲ ਹੋ ਜਾਣ। ਤੁਹਾਨੂੰ ਦਿਖਾ ਰਹੇ ਹਾਂ, ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਦਿਖਾ ਦਿਓ ਧਰਨੇ ਦੀਆਂ। ਵੱਖ-ਵੱਖ ਬੁਲਾਰੇ ਜਿਹੜੇ ਲਗਾਤਾਰ ਲਗਾਤਾਰ ਇਹ ਰੋਣਾ ਪਿੱਟ ਰਹੇ ਨੇ। ਮਮਦੋਟ ਦੇ ਵਿੱਚ ਕਿੰਨਾ ਗੰਦ ਵੱਜਾ ਪਿਆ, ਨਰਕ ਬਣਿਆ ਪਿਆ ਮਮਦੋਟ, ਗਲੀਆਂ ਦੇ ਵਿੱਚ ਗੰਦਾ ਪਾਣੀ। ਔਰ ਅੱਜ ਰੋਸ ਦੇ ਵਜੋਂ ਨਗਰ ਪੰਚਾਇਤ ਮਮਦੋਟ ਦੇ ਅੱਗੇ ਦੁਕਾਨਦਾਰਾਂ ਨੇ ਜਿਹੜਾ ਇਹ ਲੋਕਾਂ ਨੇ ਇਲਾਕੇ ਭਰ ਦੇ ਇਕੱਠੇ ਹੋ ਕੇ ਧਰਨਾ ਜਿਹੜਾ ਲਾਤਾ। ਤੁਹਾਨੂੰ ਮਾਰਕੀਟ ਦੀਆਂ ਤਸਵੀਰਾਂ ਵੀ ਦਿਖਾ ਦਿੰਦੇ ਆ। ਮਾਰਕੀਟ ਰੋਸ ਦੇ ਵਜੋਂ ਦੁਕਾਨਦਾਰਾਂ ਨੇ ਦੁਕਾਨਾਂ ਬੰਦ ਕਰਕੇ ਧਰਨੇ ਤੇ ਬੈਠ ਗਏ ਨੇ। ਕਾਰਨ ਇੱਕੋ ਹੀ ਹੈ, ਦੁਕਾਨਦਾਰ ਕਹਿੰਦੇ ਵੀ ਦੁਕਾਨਾਂ ਖੋਲ੍ਹ ਕੇ ਕੀ ਕਰਨੀਆਂ, ਜੇ ਸਾਡਾ ਕੰਮ ਹੀ ਨਹੀਂ ਤੇ ਅਸੀਂ ਕੱਪੜੇ ਮੈਲੇ ਕਰਕੇ ਚਲੇ ਜਾਣਾ। ਇੱਥੋਂ ਪ੍ਰਸ਼ਾਸਨ ਨੇ ਜੋ ਇਹ ਟੋਏ ਪੱਟ ਤੇ, ਜੋ ਠੇਕੇਦਾਰ ਨੇ ਘੱਟਾ ਪਵਾ ਕੇ ਆਪਦੇ ਤੇ ਘਰੇ, ਔਰਤਾਂ ਕੋਲੋਂ ਅਸੀਂ ਕੱਪੜੇ ਧੋਣੇ ਗੰਦੇ, ਪੈਸਾ ਘਰੇ ਲਿਜਾਣਾ ਨਹੀਂ, ਘਰ ਪਰਿਵਾਰ ਕਿਸ ਤਰ੍ਹਾਂ ਚੱਲੂਗਾ? ਇਸੇ ਰੋਸ ਦੇ ਵਜੋਂ ਤੁਸੀਂ ਦੇਖ ਰਹੇ ਹੋ ਸਾਰਾ ਬਾਜ਼ਾਰ ਜਿਹੜਾ ਉਹ ਬੰਦ ਹੋ ਰਿਹਾ, ਲਗਾਤਾਰ ਬੰਦ ਹੋ ਰਿਹਾ ਦੋਨੇ ਪਾਸੇ ਬਾਜ਼ਾਰ ਦੇ। ਤੁਸੀਂ ਮੇਨ ਬਾਜ਼ਾਰ ਹੈ ਮਮਦੋਟ ਦਾ, ਥਾਣਾ ਮਮਦੋਟ ਤੋਂ ਲੈ ਕੇ ਜਿੰਨੀਆਂ ਵੀ ਦੁਕਾਨਾਂ ਨੇ ਉਹ ਲਗਾਤਾਰ ਦੁਕਾਨਦਾਰਾਂ ਨੇ ਬੰਦ ਕਰਤੀਆਂ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਦੁਕਾਨਾਂ ਦਾ ਜਿਹੜਾ ਉਹ ਸੀਨ ਦਿਖਾ ਦਿਓ। ਕਾਰਨ ਕੀ ਹੈ? ਕਾਰਨ ਇੱਕੋ ਹੀ ਆ ਵੀ ਸਾਡੀ ਰੋਟੀ ਰੋਜੀ ਵੀ ਬੰਦ ਹੋ ਰਹੀ ਆ। ਸੋ ਤੁਸੀਂ ਦੇਖ ਰਹੇ ਹੋ ਲਗਾਤਾਰ ਜਿਹੜੀਆਂ ਦੁਕਾਨਾਂ ਦੁਕਾਨਦਾਰ ਉਹ ਬੰਦ ਕਰ ਰਹੇ ਨੇ, ਇਹ ਰੋਸ ਪ੍ਰਸ਼ਾਸਨ ਨੂੰ ਦਿਖਾਉਣ ਵਾਸਤੇ ਬੰਦ ਕਰ ਰਹੇ ਨੇ। ਸਾਡੇ ਨਾਲ ਨੰਬਰਦਾਰ ਯੂਨੀਅਨ ਦੇ ਪ੍ਰਧਾਨ ਵੀ ਆ ਰਹੇ ਨੇ, ਸਰਦਾਰ ਵਰਿੰਦਰ ਸਿੰਘ ਵੈਰੜ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਵੈਰੜ ਸਾਹਿਬ, ਤੁਹਾਡਾ ਸਵਾਗਤ ਹੈ। ਵੈਰੜ ਸਾਹਿਬ, ਅੱਜ ਧਰਨਾ ਕਿਉਂ ਲਾਤਾ, ਕਿਉਂ ਲੋੜ ਪੈ ਗਈ ਮਮਦੋਟ ਦੇ ਵਿੱਚ ਲੋਕਾਂ ਨੂੰ ਧਰਨਾ ਲਾਉਣ ਦੀ?
ਮੈਂ ਜੀ 2015 'ਚ ਮੈਂ ਵੀ ਐਮਸੀ ਬਣਿਆ ਸੀ ਤੇ ਮਮਦੋਟ ਦਾ ਅਕਾਲੀ ਸਰਕਾਰ ਦੇ ਵਿੱਚ ਬਹੁਤ ਜ਼ਿਆਦਾ ਵਿਕਾਸ ਹੋਇਆ ਸੀ, ਬਹੁਤ ਵਧੀਆ ਸੜਕਾਂ ਬਣੀਆਂ ਸੀ, ਬਹੁਤ ਵਧੀਆ ਲੌਕ ਟਾਇਲ ਲੱਗੀ ਸੀ। ਇਹ ਜਦੋਂ ਦੀ ਆਮ ਆਦਮੀ ਪਾਰਟੀ, ਇਹਨੇ ਇੱਕ ਪੈਸੇ ਖਾਣ ਦਾ ਬਹਾਨਾ ਬਣਾ ਕੇ ਸੀਵਰੇਜ ਦੀ ਸਕੀਮ ਲੈ ਕੇ ਤੇ ਉਹ ਸਾਰੀ ਮਮਦੋਟ ਦੀ ਪੱਟ ਪਟਾਈ ਕਰਤੀ ਏ ਤੇ ਮਮਦੋਟ ਹੁਣ ਨਰਕ ਵੱਜਿਆ ਪਿਆ।
ਵੇਖੋ, ਤੁਹਾਨੂੰ ਮੈਂ ਇੱਕ ਸਿੱਧੀ ਜਿਹੀ ਗੱਲ ਦੱਸਾਂ ਵੀ ਜੇ ਮਮਦੋਟ ਦੇ 13 ਐਮਸੀ ਨੇ, ਉਹ ਇੱਥੋਂ ਦੇ ਜੇ ਵੱਸਦੇ ਨੇ ਇੱਥੇ ਜਾਂ ਉਹਨਾਂ ਦੇ ਧੀ ਪੁੱਤਰ ਨੇ ਮਮਦੋਟ ਦੇ, ਸਾਡੇ ਸਾਰੇ ਇੱਥੇ ਸਾਰਾ ਮਮਦੋਟ ਬੈਠਾ, ਇਲਾਕਾ ਬੈਠਾ, ਸਾਰੀਆਂ ਯੂਨੀਅਨਾਂ ਬੈਠੀਆਂ ਨੇ। ਜੇ ਉਹ 13 ਐਮਸੀ ਨੇ, ਕਿਸੇ ਦੇ ਧੀ ਪੁੱਤਰ ਨਹੀਂ ਹੈਗੇ ਉਹ? ਉਹਨਾਂ ਨੂੰ ਇੱਥੇ ਬਹਿਣਾ ਨਹੀਂ ਚਾਹੀਦਾ ਸਾਡੇ ਵਿੱਚ ਆਣ ਕੇ? ਜਾਂ ਸਾਨੂੰ ਆ ਕੇ ਦੱਸਣ ਵੀ ਇਹ ਐਮਐਲਏ ਸਾਡੇ ਆਖੇ ਨਹੀਂ ਲੱਗਦਾ, ਅਸੀਂ ਉਹਨਾਂ ਦੇ ਨਾਲ ਚੱਲੀਏ, ਉਹਨੂੰ ਜਾ ਕੇ ਆਖੀਏ, ਜਾਂ ਇਹ ਅਸੀਂ ਡੀਸੀ ਕੋਲੇ ਜਾਈਏ। ਜੇ ਸਾਡੀ ਡੀਸੀ ਗੱਲ ਨਹੀਂ ਸੁਣਦਾ, ਫਿਰ ਅਸੀਂ ਸੀਐਮ ਕੋਲੇ ਵੀ ਜਾ ਸਕਦੇ ਹਾਂ। ਕੋਈ ਅਸੀਂ ਇਹ ਤਾਂ ਨਹੀਂ ਕੋਈ ਗੱਲ ਰਹਿ ਸਕਦੇ। ਇਸ ਕਰਕੇ ਮੈਂ ਆਹਨਾ ਵੀ ਇਹ ਸਾਰੇ ਐਮਸੀ ਇਹਨਾਂ ਨੂੰ ਨਾਲ ਲਈਏ, ਸਾਰੇ ਸੰਘਰਸ਼ ਕਰੀਏ ਆਪਾਂ, ਬੜਾ ਤਕੜਾ ਇਹ ਹੋਣਾ, ਐਵੇਂ ਨਹੀਂ ਗੱਲ ਬਣਨੀ। ਤੇ ਜੇ ਆਪਣੀ ਇੱਥੇ ਨਹੀਂ, ਪਹਿਲਾਂ ਡੀਸੀ ਨੂੰ ਮਿਲੀਏ, ਫਿਰ ਆਪਾਂ ਜੇ ਨਹੀਂ ਆਪਣਾ ਇੱਥੋਂ ਸਰਦਾ ਤੇ ਆਪਾਂ ਚੰਡੀਗੜ੍ਹ ਜਾਈਏ, ਸੀਐਮ ਨੂੰ ਮਿਲ ਕੇ ਵੀ ਇਹ ਮਸਲਾ ਹੱਲ ਕਰਾਈਏ, ਕਿਉਂਕਿ ਮਮਦੋਟ ਦੇ ਦੁਕਾਨਦਾਰਾਂ ਦਾ ਕੰਮ ਤਕਰੀਬਨ ਸਾਰਾ ਹੀ ਫੇਲ ਹੋ ਗਿਆ। ਹੁਣ ਮੰਡੀ ਦਾ ਸੀਜ਼ਨ ਚੱਲਿਆ, ਲੋਕਾਂ ਦੀਆਂ ਟਰਾਲੀਆਂ ਝੋਨੇ ਡੁੱਲਦੇ ਗਏ ਨੇ, ਟਰਾਲੀਆਂ ਪੁੱਠੀਆਂ ਹੁੰਦੀਆਂ ਗਈਆਂ ਨੇ, ਬਹੁਤ ਬੁਰਾ ਹਾਲ ਏ। ਸਾਡਾ ਵੀ ਘਰ ਦੂਜੇ ਪਾਸੇ ਆ ਮੰਡੀ ਦੇ, ਅਸੀਂ ਵੀ ਤਿੰਨ ਚਾਰ ਵਾਰਾਂ ਜਾਂਦੇ ਹਾਂ। ਜਿਹੜਾ ਕੋਈ ਬੰਦਾ ਮਾੜਾ ਮੋਟਾ ਬਿਮਾਰ ਹੈ, ਸਰਵਾਈਕਲ ਵਾਲਾ, ਉਹ ਬਿਮਾਰ, ਉਹ ਬੰਦੇ ਨੂੰ ਸਰਵਾਈਕਲ ਹੋ ਜਾਂਦਾ। ਬਹੁਤ ਦੁਨੀਆ ਦਾ ਬਹੁਤ ਬੁਰਾ ਹਾਲ ਹੈ, ਇਸ ਵਾਸਤੇ ਇਹਦਾ ਮਸਲੇ ਹੱਲ ਜ਼ਰੂਰ ਚਾਹੀਦਾ ਜੀ।
ਇਹ ਜੀ ਨੰਬਰਦਾਰ ਯੂਨੀਅਨ ਦੇ ਪ੍ਰਧਾਨ ਸਰਦਾਰ ਵਰਿੰਦਰ ਸਿੰਘ ਵੈਰੜ ਜੀ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ ਵੀ ਮਮਦੋਟ ਦਾ ਜਿਹੜਾ ਇਹ ਸਰਕਾਰ ਸੁੱਤੀ ਪਈ ਏ, ਸੀਵਰੇਜ ਦੀ ਮਮਦੋਟ ਦੇ ਵਿੱਚ ਲੋੜ ਨਹੀਂ ਸੀ, ਸੜਕਾਂ ਦਾ ਬੁਰਾ ਹਾਲ ਹੋ ਗਿਆ ਔਰ ਰੋਸ ਵਜੋਂ ਅੱਜ ਦੁਕਾਨਦਾਰਾਂ ਨੇ ਜਿਹੜੀਆਂ ਦੁਕਾਨਾਂ ਬੰਦ ਕਰਤੀਆਂ ਨੇ। ਤੁਹਾਨੂੰ ਬਾਜ਼ਾਰ ਦਾ ਅੱਗੇ ਹਾਲਾਤ ਦਿਖਾ ਦਿੰਦੇ ਹਾਂ ਔਰ ਕਿਸ ਤਰ੍ਹਾਂ ਦਾ ਲਾਈਵ ਤਸਵੀਰਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਤੁਸੀਂ ਦਿਖਾ ਦਿਓ ਵੀ ਕਿੱਡੇ ਟੋਏ ਪਏ ਪਏ ਨੇ ਔਰ ਲੰਘਣ ਤੋਂ ਲੋਕ ਔਖੇ ਹੋਏ ਪਏ ਆ। ਤੁਸੀਂ ਦੇਖ ਰਹੇ ਹੋ, ਲਗਾਤਾਰ ਅਸੀਂ ਇਸ ਮੁੱਦੇ ਤੇ ਲਾਈਵ ਹੋ ਕੇ ਵੀ ਫੇਸਬੁੱਕ ਤੇ ਗੱਲਬਾਤ ਕਰਦੇ ਰਹੇ ਹਾਂ ਔਰ ਅੱਜ ਵੀ ਜਿਹੜਾ ਧਰਨਾ ਲੱਗਾ ਹੋਇਆ, ਤੁਹਾਨੂੰ ਲਾਈਵ ਤਸਵੀਰਾਂ ਨਾਲ ਦੀ ਨਾਲ ਇਹ ਦਿਖਾ ਰਹੇ ਹਾਂ। ਆਹ ਤੁਸੀਂ ਦੇਖ ਰਹੇ ਹੋ ਕਿੱਦਾਂ ਦੇ ਹਾਲਾਤ ਜਿਹੜੇ ਟੋਏ ਟਿੱਬੇ ਬਣੇ ਪਏ ਨੇ, ਮੋਟਰਸਾਈਕਲ ਸਵਾਰ ਕੀ ਕਾਰਾਂ ਵਾਲੇ, ਲੋਕਾਂ ਦੇ ਟਾਇਰ ਪੈਂਚਰ ਹੋ ਰਹੇ ਆ। ਬੜੇ ਨਰਕ ਵਰਗੇ ਹਾਲਾਤ ਜਿਹੜੇ ਮਮਦੋਟ ਦੇ ਇਹ ਮੇਨ ਬਾਜ਼ਾਰ ਨੇ ਔਰ ਜਿਹੜੇ ਦੂਸਰੇ ਛੋਟੇ ਬਾਜ਼ਾਰ ਨੇ ਉਹਨਾਂ ਦੇ ਵਿੱਚ ਤਾਂ ਬਹੁਤ ਸਾਰਿਆਂ ਦੇ ਵਿੱਚ ਪਾਣੀ ਜਿਹੜਾ ਉਹ ਸੀਵਰੇਜ ਦਾ ਪਾਣੀ ਜਿਹੜਾ ਉਹ ਖੜ੍ਹਾ ਹੋਇਆ, ਉਹ ਜਿਸ ਕਾਰਨ ਲੋਕਾਂ ਨੇ ਅੱਜ ਅੱਕਿਆਂ ਹੋਇਆਂ ਨੇ ਅੱਜ ਆਪਣਾ ਰੋਹ ਜਿਹੜਾ ਉਹ ਤੇ ਪ੍ਰਗਟ ਕੀਤਾ, ਨਗਰ ਪੰਚਾਇਤ ਦਫ਼ਤਰ ਦੇ ਮੂਹਰੇ ਅੱਜ ਧਰਨਾ ਲਾ ਦਿੱਤਾ। ਸੋ ਦੇਖਾਂਗੇ ਇਸ ਧਰਨੇ ਦਾ ਅਸਰ ਸਰਕਾਰ ਦੇ ਕੰਨਾਂ ਤੱਕ ਪਹੁੰਚਦਾ ਜਾਂ ਨਹੀਂ ਪਹੁੰਚਦਾ।
ਬਲਾਕ ਮਮਦੋਟ ਦੇ ਵਿੱਚ ਲਗਭਗ 31 ਤੋਂ 32 ਕਰੋੜ ਰੁਪਈਆ ਆਇਆ। ਹੁਣ ਪਤਾ ਨਹੀਂ ਸਰਕਾਰ ਦੀ ਨੀਅਤ ਮਾੜੀ ਆ ਜਾਂ ਥੱਲੇ ਜਿਹੜੇ ਅਫਸਰ ਨੇ ਉਹਨਾਂ ਦੀ ਨੀਅਤ ਮਾੜੀ ਆ ਜਾਂ ਸੈਂਟਰ ਸਰਕਾਰ ਨਹੀਂ ਸਹਿਯੋਗ ਕਰ ਰਹੀ। ਸੋ ਇਹ ਤਾਂ ਦੇਖੋ ਐਮਐਲਏ ਔਰ ਇਹਨਾਂ ਦੇ ਜਿਹੜੇ ਐਡਮਿਨਿਸਟ੍ਰੇਟਰ ਦੇ ਬੰਦੇ ਨੇ, ਡੀਸੀ ਸਾਹਿਬ, ਉਹ ਦੱਸ ਸਕਦੇ ਨੇ। ਲੇਕਿਨ ਮੇਰੀ ਇਹ ਬੇਨਤੀ ਹੈ ਵੀ ਇਹ ਲੋਕਾਂ ਦਾ ਕੀ ਗੁਨਾਹ ਹੈ? ਇਸ ਰੋਡ ਦੇ ਉੱਤੇ ਕੋਈ ਇਕੱਲਾ ਸਰਕਾਰ ਦਾ ਨੁਮਾਇੰਦਾ ਨਹੀਂ, ਇਕੱਲੇ ਦੁਕਾਨਦਾਰ ਨਹੀਂ, ਆਮ ਵਰਗ, ਆਪ ਕਿਸਾਨ, ਹਰ ਇੱਕ ਵਰਗ ਚੱਲਦਾ ਹੈ।
80% ਦੁਕਾਨਦਾਰਾਂ ਨੂੰ ਪੁੱਛ ਕੇ ਵੇਖੋ, ਬਿਜ਼ਨਸ ਚੌਪਟ ਹੋ ਗਿਆ। ਇੱਥੋਂ ਕਈ ਦੁਕਾਨਦਾਰ ਆਪਦੀਆਂ ਦੁਕਾਨਾਂ ਸ਼ਿਫਟ ਕਰਕੇ ਬਾਹਰ ਜਾ ਚੁੱਕੇ ਨੇ।
ਹਾਂਜੀ।
ਸਾਈਡਾਂ ਵਾਲਾ ਤਾਂ ਇਹ 31/12 ਤੱਕ ਲਾ ਦੇਣਗੇ। ਜਿਹੜੀ ਜਿੱਥੇ ਪੱਟੀ ਹੈ, ਉਹੀ ਗੱਲ ਕਰ ਰਹੇ ਹੋ ਨਾ?
ਉਹ ਪੱਟੀ ਗੱਲ।
31/12 ਤੱਕ ਇਹ ਕੰਪਲੀਟ ਹੋਊਗਾ, ਸੀਵਰ ਦੇ ਨਾਲ ਪਾਰਟ ਹੈ, ਸੀਵਰ ਬੋਰਡ ਵਾਲਿਆਂ ਨੇ ਨਹੀਂ ਲਾਣੀ ਹੈ, ਠੀਕ ਹੈ ਜੀ। ਇਹ ਫਿਰ ਸਬ ਸੀ ਰੋਡ ਕਦੋਂ ਤੱਕ ਕੰਪਲੀਟ ਹੋ ਜਾਏਗੀ? ਇਹ ਵੀ ਫੰਡ ਜਿਹੜੇ ਆ ਗਏ ਆ, ਉਹ ਸੇਮ ਹੀ ਇਹਦੇ ਉਤਲੀ ਜਿਹੜੀ ਇੱਕ ਨੰਬਰ ਤੇ ਮਾਈ ਭੋਲੀ ਚੌਂਕ ਤੋਂ ਸਵਾਈ ਰੋਡ ਵਾਲਾ, ਇਹ ਵੀ ਬੀਐਂਡ ਨੇ ਕੰਮ ਸਟਾਰਟ ਹੋ ਚੁੱਕਾ ਹੈ, ਇੱਥੇ ਚੱਲਦਾ ਪਿਆ ਕੰਮ ਤੁਹਾਡਾ। ਪੀਣ ਵਾਲੇ ਪਾਣੀ ਦਾ ਆਰਓ ਇੱਕ ਹਫ਼ਤੇ ਦੇ ਵਿੱਚ ਤੁਹਾਡੇ ਦੋ ਆਰਓ ਨੇ ਇੱਥੇ, ਉਹਨਾਂ ਦੀ ਸਰਵਿਸ ਹੋ ਕੇ ਪਾਣੀ ਸਟਾਰਟ ਹੋ ਜਾਊਗਾ।